ਕਿ ਉਹਨਾਂ ਨੇ ਕਿਹਾ ਕਿ ਤੁਸੀਂ ਸਾਡੀ ਕੰਗਣਾ ਜੀ ਗਏ ਆ ਐਮਪੀ, ਉਹਨਾਂ ਦੇ ਤੁਸੀਂ ਚਪੇੜ ਮਾਰੀ। ਉਹ ਕਹਿੰਦੇ ਆਪਾਂ ਤੁਹਾਡੇ ਚਪੇੜ ਮਾਰਾਂਗੇ। ਉਹ ਕਹਿੰਦੇ ਸਾਡੇ ਤੁਸੀਂ ਚਪੇੜ ਕਾਹਦੇ ਮਾਰੂਗੇ? ਕਹਿੰਦੇ ਸਾਡੇ ਕੰਗਣਾ ਜੀ ਦੇ ਤੁਸੀਂ ਚਪੇੜ ਮਾਰੀ ਆ ਜੀ। ਘਾਟਾ ਤਾਂ ਹਿਮਾਚਲ ਨੂੰ ਵੀ ਆ।
ਡਰਾਈਵਰ ਇੱਕ ਜਿੱਦਾਂ ਕਹਿ ਲਓ ਕਿ 13ਵੀਂ ਕੌਮ ਗਿਣੀ ਜਾਂਦੀ ਹੈ ਜੀ। ਇਹ ਤਾਂ ਨਹੀਂ ਹੈ ਕਿ ਅਸੀਂ ਜਾਂਦੇ ਹੀ ਉੱਥੇ ਕਿਰਪਾਨਾਂ ਕੱਢ ਲਈਆਂ ਤਾਂ ਆਪਾਂ ਜਾ ਕੇ ਉਹਨਾਂ ਨੂੰ ਮਾਰਨ ਵੱਢਣ ਲੱਗ ਪਏ। ਕੋਈ ਇੰਨਾ ਬੇਵਕੂਫ ਨਹੀਂ ਹੁੰਦਾ ਜੀ। ਤੁਸੀਂ ਸਾਨੂੰ ਉੱਤੋਂ ਜੁੱਤੀਆਂ ਸਾਡੇ ਮਾਰੋ, ਉੱਤੋਂ ਅਸੀਂ ਤੁਹਾਡੇ ਕੋਲ ਘੁੰਮਣ ਆਈਏ।
GBC UPDATE ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਵਨੀਤ ਸਿੰਘ ਚੀਮਾ ਤੇ ਤੁਸੀਂ ਜੁੜੇ ਹੋ ਸਾਡੇ ਨਾਲ GBC UPDATE channel ਦੇ ਨਾਲ। ਤੇ ਇਸ ਵਕਤ ਗੱਲ ਕਰਦੇ ਹਾਂ ਜਿਹੜੀਆਂ ਪੰਜਾਬ ਵਿੱਚ ਸਕੂਲਾਂ ਦੇ ਵਿੱਚ ਛੁੱਟੀਆਂ ਹੋਈਆਂ ਨੇ ਤੇ ਮਈ ਜੂਨ ਦਾ ਮਹੀਨਾ ਜੋ ਗਰਮੀ, ਅੱਤ ਦੀ ਗਰਮੀ ਪੈ ਰਹੀ ਹੁੰਦੀ ਹੈ ਤੇ ਦੂਜੇ ਪਾਸੇ ਸਕੂਲਾਂ ਦੇ ਵਿੱਚ ਸਰਕਾਰੀ ਸਕੂਲ ਹੋਣ ਜਾਂ ਪ੍ਰਾਈਵੇਟ ਸਕੂਲ ਹੋਣ ਤਾਂ ਛੁੱਟੀਆਂ ਦਾ ਮਾਹੌਲ ਚੱਲ ਰਿਹਾ। ਤਾਂ ਇਹਨਾਂ ਛੁੱਟੀਆਂ ਦੇ ਮੱਦੇਨਜ਼ਰ ਪੰਜਾਬ ਵਾਸੀਆਂ ਵੱਲੋਂ ਬਾਹਰ ਠੰਡੇ ਸਥਾਨਾਂ ਤੇ ਜਾ ਕੇ ਘੁੰਮਣ ਨੂੰ ਪਹਿਲ ਦਿੱਤੀ ਜਾਂਦੀ ਹੈ। ਇਸੇ ਤਰ੍ਹਾਂ ਹੀ ਹੁਸ਼ਿਆਰਪੁਰ ਤੋਂ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਹਿਮਾਚਲ ਦੇ ਵਿੱਚ ਜਾਂ ਹੋਰ ਠੰਡੀਆਂ ਥਾਵਾਂ ਤੇ ਜਾ ਕੇ ਘੁੰਮਣ ਨੂੰ ਪਸੰਦ ਕਰਦੇ ਨੇ। ਤੇ ਇੱਕ ਇਸੇ ਦੌਰਾਨ ਹੀ ਮਾਮਲਾ ਸਾਹਮਣੇ ਆਉਂਦਾ ਕੁੱਟਮਾਰ ਦਾ, ਲੜਾਈ ਝਗੜੇ ਦਾ। ਤੇ ਇਸੇ ਦੇ ਤਹਿਤ ਹੀ ਅਸੀਂ ਗੱਲ ਕਰਦੇ ਹਾਂ, ਸਾਡੇ ਨਾਲ ਹੁਸ਼ਿਆਰਪੁਰ ਤੋਂ ਟੈਕਸੀ ਡਰਾਈਵਰ ਭਰਾ ਜਿਹੜੇ ਨੇ ਜੁੜੇ ਨੇ। ਤੇ ਇੱਕ ਟੈਕਸੀ ਡਰਾਈਵਰ ਦੀ ਡਲਹੌਜੀ ਵਿਖੇ ਵੀ ਕੁੱਟਮਾਰ ਹੁੰਦੀ ਆ ਤੇ ਇਹ ਦੂਸਰੇ ਪਾਸੇ ਮਨਾਲੀ ਦੇ ਵਿੱਚ ਵੀ ਜਿਹੜਾ ਪਰਿਵਾਰ ਘੁੰਮਣ ਗਿਆ ਤਾਂ ਉੱਥੇ ਵੀ ਡਰਾਈਵਰ ਦੀ ਕੁੱਟਮਾਰ ਹੁੰਦੀ ਹੈ। ਤੇ ਇਸ ਸੰਬੰਧ ਦੇ ਵਿੱਚ ਦੇਖਦੇ ਹਾਂ ਵੀ ਕੀ ਕਹਿਣਾ ਸਾਡੇ ਡਰਾਈਵਰ ਭਰਾਵਾਂ ਦਾ। ਸਵਾਗਤ ਹੈ ਧਾਮੀ ਸਾਹਿਬ GBC UPDATE ਦੇ ਵਿੱਚ ਜੀ।
ਚੀਮਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਕੋਲ ਆਏ ਜੀ।
ਮਾਮਲਾ ਕੁੱਟਮਾਰ ਦਾ ਜੀ, ਗਰਮੀਆਂ ਦੀਆਂ ਛੁੱਟੀਆਂ ਨੇ ਤੇ ਤੁਸੀਂ ਜਿਹੜੇ ਡਰਾਈਵਰ ਭਰਾ ਨੇ ਟੈਕਸੀਆਂ ਕਰਕੇ ਪੇਰੈਂਟਸ ਘੁੰਮਣ ਜਾਂਦੇ ਨੇ ਬੱਚਿਆਂ ਨੂੰ ਨਾਲ ਲੈ ਕੇ, ਤੇ ਉੱਥੇ ਦਾ ਜਿਹੜਾ ਮਾਹੌਲ ਦੇਖਿਆ ਜਾਂਦਾ ਕਿ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਗਰਮਾ ਗਿਆ ਜਾਂਦਾ। ਤੇ ਕਿਵੇਂ ਦੇਖਦੇ ਹੋ ਕਿ ਕੀ ਕਾਰਨ ਅਜਿਹੇ ਬਣਦੇ ਨੇ ਕਿ ਡਰਾਈਵਰ ਭਰਾਵਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ?
ਦੇਖੋ ਜੀ, ਜਿੱਦਾਂ ਹੁਣ ਆਹ ਇੱਕ ਡਲਹੌਜੀ ਤੋਂ ਹੋਇਆ ਜੀ ਵਾਕਿਆ NRI ਦਾ ਜੀ, ਤੇ ਉਹ NRI ਵੀ ਉਹਦੀ ਵੀ ਆਪਾਂ ਸਾਰੀ ਕਲਿੱਪ ਸੁਣੀ ਆ ਤੇ ਉੱਥੇ ਸਾਡੇ ਪਤਾ ਵੀ ਲੱਗਾ, ਜਿਹੜੇ ਸਾਡੇ ਵੀਰ ਉੱਥੇ ਗਏ ਹੋਏ ਸੀ ਉਹਨਾਂ ਨੇ ਵੀ ਸਾਨੂੰ ਦੱਸਿਆ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਸਾਡੀ ਕੰਗਣਾ ਜੀ ਗਏ ਆ ਐਮਪੀ, ਉਹਨਾਂ ਦੇ ਤੁਸੀਂ ਚਪੇੜ ਮਾਰੀ। ਠੀਕ ਆ ਜੀ, ਉਹ ਚਪੇੜ ਦਾ ਵਾਕਿਆ ਕਿੱਦਾਂ ਹੋਇਆ ਉੱਥੇ ਜਿਹੜਾ ਮੋਹਾਲੀ ਹੋਇਆ, ਉਹਦਾ ਬਾਕੀ ਦੇ ਗੱਲ ਹੋ ਰਿਹਾ। ਜੇ ਇਦਾਂ ਕਹੀਏ ਤਾਂ ਉਹਦੇ ਨਾਲ ਵੀ ਸਾਡੀ ਹਰੇਕ ਦੀ ਵੱਧਦੀ ਆ, ਗੁੱਸਾ ਵੱਧਦਾ ਆ, ਪੰਜਾਬੀਆਂ ਦਾ ਵੀ ਵਧੂਗਾ ਜੀ, ਹਿਮਾਚਲ ਦਾ ਵੀ ਵਧੂਗਾ, ਕਿਉਂਕਿ ਉਹਨੂੰ ਗੱਲ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਨਾ ਸਰਕਾਰਾਂ ਨੇ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ। ਉਸੇ ਵਿਸ਼ੇ ਦੇ ਵਿੱਚ ਡਲਹੌਜੀ ਦੇ ਵਿੱਚ ਕਾਂਡ ਹੋਇਆ। ਉਹ ਕਹਿੰਦੇ ਆਪਾਂ ਤੁਹਾਡੇ ਚਪੇੜ ਮਾਰਾਂਗੇ। ਉਹ ਕਹਿੰਦੇ ਸਾਡੇ ਤੁਸੀਂ ਚਪੇੜ ਕਾਹਦੇ ਮਾਰੂਗੇ? ਕਹਿੰਦੇ ਸਾਡੇ ਕੰਗਣਾ ਜੀ ਦੇ ਤੁਸੀਂ ਚਪੇੜ ਮਾਰੀ ਆ ਜੀ। ਉੱਥੋਂ ਕਰਦੇ ਕਰਦੇ ਉਹਨਾਂ ਦਾ ਆਪਸ ਵਿੱਚ ਬਹਿਸ ਵਸਾਈਆ ਹੋ ਗਿਆ, ਉਹਨਾਂ ਨੇ ਬੰਦੇ ਸੱਦ ਕੇ ਤੇ ਉਹਨਾਂ ਦਾ ਕੁੱਟ ਕਟਾਪਾ ਹੋ ਗਿਆ, ਵਿੱਚ NRI ਦਾ ਬਹੁਤ ਜ਼ਿਆਦਾ ਸੱਟ ਚੋਟਾਂ ਆਈਆਂ। ਉਹਦੇ ਨਾਲ ਸਾਡੇ ਪੰਜਾਬੀ ਵੀਰਾਂ ਨੂੰ ਵੀ ਕਾਫੀ ਉਹਦੇ ਵਿੱਚ ਗੁੱਸਾ ਆਇਆ। ਸਾਡੇ ਬੰਦੇ ਕਈ ਡਰਦੇ ਉਧਰ ਹੁਣ ਜਾਣੋਂ ਵੀ ਕਈਆਂ ਨੇ ਬੰਦ ਕਰ ਦੇਣਾ ਆ। ਠੀਕ ਹੈ, ਉਹਦਾ ਘਾਟਾ ਤਾਂ ਹਿਮਾਚਲ ਨੂੰ ਵੀ ਆ। ਤੇ ਇੱਥੋਂ ਸਾਡੇ ਟੂਰਿਸਟ ਜਾਊਗੇ, ਉਹਨਾਂ ਦਾ ਰੋਜ਼ਗਾਰ ਚੱਲਦਾ ਆ, ਅਸੀਂ ਗੱਡੀਆਂ ਲੈ ਕੇ ਜਾਵਾਂਗੇ, ਸਾਡਾ ਰੋਜ਼ਗਾਰ ਚੱਲਦਾ, ਸਾਡੇ ਰੋਜ਼ਗਾਰ ਨੂੰ ਵੀ ਬਹੁਤ ਜ਼ਿਆਦਾ ਸੱਟ ਵੱਜਦੀ ਆ। ਤੇ ਬੜਾ ਮੈਂ ਤਾਂ ਆਪਾਂ ਕਹੂੰਗਾ ਕਿ ਇਦਾਂ ਨਹੀਂ ਹੋਣੀ ਚਾਹੀਦੀ। ਉੱਧਰਲੇ ਲੋਕਲ ਵੀਰਾਂ ਨੂੰ ਵੀ ਕੁਛ ਸੋਚਣਾ ਚਾਹੀਦਾ ਆ ਤੇ ਸਾਡੇ ਭਰਾਵਾਂ ਨੂੰ ਵੀ ਸੋਚਣਾ ਚਾਹੀਦਾ, ਆਪਸੀ ਪਿਆਰ ਮੁਹੱਬਤ ਬਣਾ ਕੇ ਰੱਖਣਾ ਚਾਹੀਦਾ, ਤਾਲਮੇਲ ਨਾਲ ਚੱਲਣਾ ਚਾਹੀਦਾ।
ਜੇ ਗੱਲ ਕਰੀਏ ਹਿਮਾਚਲ ਤੋਂ ਵੀ ਇੱਥੇ ਹੁਸ਼ਿਆਰਪੁਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਹਿਮਾਚਲ ਦੇ ਲੋਕ ਵੀ ਕੰਮ ਕਰ ਰਹੇ ਨੇ, ਕਈਆਂ ਨੇ ਆਪਣਾ ਵਪਾਰ ਵੀ ਇੱਥੇ ਸ਼ੁਰੂ ਕੀਤਾ ਹੋਇਆ। ਤੇ ਕਿਵੇਂ ਦੇਖਦੇ ਹੋ ਜੇ ਇਹੀ ਲੜਾਈ ਝਗੜੇ ਦਾ ਮਾਮਲਾ ਰਿਹਾ ਤੇ ਕਿੱਥੋਂ ਤੱਕ ਆਸਾਰ ਬਣ ਸਕਦੇ ਇਸ ਚੀਜ਼ ਦੇ?
ਬਿਲਕੁਲ ਜੀ, ਲੜਾਈ ਝਗੜੇ ਤਾਂ ਬਣਨਾ ਹੀ, ਜਿੱਥੇ ਤਮਾਮ ਸਾਡੇ ਜਿੱਦਾਂ ਪੈਟਰੋਲ ਪੰਪਾਂ ਤੇ ਆ ਜਾਂ ਹੋਰ ਕਈ ਇੱਦਾਂ ਦੇ ਅਦਾਰੇ ਆ ਜਿੱਥੇ ਸਾਡੇ ਹਿਮਾਚਲ ਤੋਂ ਭਰਾ ਆ ਕੇ ਕੰਮ ਕਰਦੇ ਆ, ਠੀਕ ਆ ਜੀ, ਬੜੇ ਪਿਆਰ ਮੁਹੱਬਤ ਨਾਲ ਰਹਿੰਦੇ ਆ। ਜੇ ਆਪਸ ਵਿੱਚ ਇਦਾਂ ਦੀ ਤਲਖੀ ਦਾ ਕੰਮ ਚੱਲਣ ਲੱਗ ਪਿਆ ਤਾਂ ਉਹਨਾਂ ਦੇ ਵੀ ਕੋਈ ਹੋ ਸਕਦਾ ਕੋਈ ਮਾੜੇ ਤੱਤਵ ਹਰੇਕ ਜਗ੍ਹਾ ਹੁੰਦੇ ਆ ਕਿ ਹਰੇਕ ਬੰਦਾ ਤਮਾਸ਼ਬੀਨ ਕਰਨੇ ਵਾਲੇ ਵੀ ਤਮਾਸ਼ਾ ਕਰਨੇ ਵਾਲੇ ਹੁੰਦੇ, ਉਹਨਾਂ ਨੇ ਆ ਕੇ ਤਮਾਸ਼ਾ ਕਰਕੇ ਚੱਲ ਜਾਣਾ, ਉੱਥੋਂ ਮਾਹੌਲ ਜਿਹੜਾ ਵਿਗੜੂਗਾ। ਜੇ ਇੱਥੇ ਪੰਜਾਬ 'ਚ ਹੋਇਆ ਤੇ ਹਿਮਾਚਲ ਦੇ ਵਿੱਚ ਵਿਗੜ ਜੂਗਾ, ਜੇ ਹਿਮਾਚਲ 'ਚ ਹੋਇਆ ਤਾਂ ਪੰਜਾਬ 'ਚ ਵਿਗੜਦਾ। ਇਹ ਜਿਹੜਾ ਇਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ, ਕਿਤੇ ਵੀ ਲੜਾਈ ਝਗੜਾ ਨਹੀਂ ਹੋਣਾ ਚਾਹੀਦਾ। ਆਪਸ ਵਿੱਚ ਹਿਮਾਚਲ ਪੰਜਾਬ ਜਿਹੜਾ ਭਾਈ ਭਾਈ ਆ, ਭਾਈ ਭਾਈ ਬਣ ਕੇ ਰਹਿਣਾ ਚਾਹੀਦਾ।
ਪਰ ਜੇ ਕੰਗਣਾ ਦੀ ਚਪੇੜ ਦੀ ਗੱਲ ਕਰੀਏ ਤਾਂ ਉਹਨੇ ਇੱਕ ਬਿਆਨ ਦਿੱਤਾ ਸੀ ਕਿ ਜਿਹੜੇ ਕਿਸਾਨ ਦੇ ਸਾਰੇ ਇਕੱਠੇ ਹੋਏ ਨੇ ਉੱਥੇ ਦਿੱਲੀ 'ਚ, ਤੇ ਉਹ ਸਾਰੇ 100-100 ਰੁਪਏ ਦੇ ਵਿੱਚ ਮੁੱਲ ਜਿਹੜੇ ਉਹਨਾਂ ਦੇ ਰੇਟ ਲੱਗਾ ਤੇ 100-100 ਰੁਪਏ ਲੈ ਕੇ ਉੱਥੇ ਬੈਠੇ ਹੋਏ ਨੇ, ਤੇ ਕੀ ਕਹਿਣਾ ਚਾਹੋਗੇ ਇਸ ਸੰਬੰਧ ਦੇ ਵਿੱਚ?
ਦੇਖੋ ਜੀ, ਕੰਗਣਾ ਜੀ ਨੂੰ ਤੇ ਇੱਕ ਆਦਤ ਪੈ ਚੁੱਕੀ ਆ ਜੀ, ਉਹ ਅੱਗੇ ਵੀ ਬਿਆਨ ਦਿੰਦੇ ਸੀ, ਮੈਨੂੰ ਲੱਗਦਾ ਗਾਂਹ ਵੀ ਦਊਗੇ। ਇਹ ਤਾਂ ਸਾਡੇ ਸਰਕਾਰਾਂ ਨੂੰ ਔਰ ਸਾਡੇ ਜਿਹੜੇ ਉੱਪਰ ਬੈਠੇ ਆ ਸੈਂਟਰ 'ਚ, ਉਹਨਾਂ ਨੂੰ ਸਾਰਿਆਂ ਨੂੰ ਰੋਕ ਲਾਉਣੀ ਚਾਹੀਦੀ ਆ, ਤਾਂ ਹੀ ਆਪਸੀ ਭਾਈਚਾਰਾ ਪਿਆਰ ਪ੍ਰੇਮ ਭਾਵਨਾ ਨਾਲ ਚੱਲ ਸਕਦੇ ਆ। ਨਹੀਂ ਤਾਂ ਸਾਡੇ ਇਹ ਪਿਆਰ ਮੁਹੱਬਤ ਜਿਹੜੀ ਆ ਇੱਥੇ ਇੱਦਾਂ ਹੀ ਖਤਮ ਹੋ ਜਾਣੀ ਆ, ਲੜ ਲੜ ਕੇ ਲੋਕਾਂ ਨੇ ਮਰ ਜਾਣਾ ਜੀ, ਠੀਕ ਆ ਨਾ ਜੀ। ਅਸੀਂ ਹਿਮਾਚਲ ਜਾਂਦੇ ਹਾਂ, ਅੱਜ ਤੱਕ ਕਦੀ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਈ, ਹਮੇਸ਼ਾ ਪਿਆਰ ਦੇ ਨਾਲ ਰਹਿੰਦੇ ਆ। ਸਾਨੂੰ ਉੱਥੇ ਵੀ ਕਦੀ ਵੀ ਕਦੇ ਇੱਦਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ, ਨਾ ਸਾਨੂੰ ਕਿਸੇ ਨੇ ਕੋਈ ਮਾੜਾ ਚੰਗਾ ਕਿਹਾ। ਤੇ ਆਹ ਜਿਹੜਾ ਹੁਣ ਨਵਾਂ ਹੀ ਮਾਹੌਲ ਚੱਲ ਪਿਆ ਜੀ, ਇੱਥੇ ਸਾਨੂੰ ਵੀ ਡਰ ਲੱਗਦਾ ਜਦੋਂ ਗੱਡੀਆਂ ਲੈ ਕੇ ਉੱਤੇ ਜਾਂਦੇ ਆ, ਕੋਈ ਸਾਡੇ ਨਾਲ ਵੀ ਵਾਕਿਆ ਹੋ ਸਕਦਾ। ਤੇ ਮੈਂ ਸਰਕਾਰਾਂ ਮੂਹਰੇ ਔਰ ਸੈਂਟਰ ਸਰਕਾਰ ਮੂਹਰੇ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ, ਇੱਥੇ ਜ਼ਰੂਰ ਰੋਕ ਲਾਈ ਜਾਵੇ ਕਿ ਕੋਈ ਵੀ ਜਿਹੜਾ ਇੱਦਾਂ ਦਾ ਮਸਲਾ ਹੁੰਦਾ ਆ ਉਹਨੂੰ ਪਿਆਰ ਮੁਹੱਬਤ ਦੇ ਨਾਲ ਹੀ ਨਜਿੱਠਿਆ ਜਾਵੇ ਤਾਂ ਜ਼ਿਆਦਾ ਵਧੀਆ ਜੀ।
ਗਰਮੀਆਂ ਦੇ ਦਿਨ ਚੱਲਦੇ ਪਏ ਨੇ ਤੇ ਜਿਹੜੇ ਟੂਰਿਸਟ ਤੁਸੀਂ ਇੱਥੋਂ ਲੈ ਕੇ ਜਾਂਦੇ ਹੋ ਘੁੰਮਣ ਫਿਰਨ ਵਾਸਤੇ ਠੰਡੀਆਂ ਥਾਵਾਂ ਤੇ, ਹਿਮਾਚਲ ਦੇ ਵਿੱਚ ਵੀ, ਤੇ ਕੁੱਟਮਾਰ ਦਾ ਮਾਮਲਾ ਸਾਹਮਣੇ ਆਉਂਦਾ ਕਈ ਵਾਰੀ ਮਨਾਲੀ ਤੋਂ ਜਾਂ ਹੋਰ ਸਾਈਡਾਂ ਤੇ ਵੀ, ਤੇ ਕੀ ਕਹਿਣਾ ਚਾਹੋਗੇ ਇਸ ਦੇ ਟੌਪਿਕ ਤੇ?
ਹੋਇਆ ਤਾਂ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਇਆ ਤਾਂ ਜੀ ਬਹੁਤ ਮਾੜਾ ਆ ਇਹ ਜਿਹੜਾ ਇਹ ਕੰਮ ਹੋਇਆ। ਕੋਈ ਵੀ ਆ ਡਰਾਈਵਰ ਇੱਕ ਜਿੱਦਾਂ ਕਹਿ ਲਓ ਕਿ 13ਵੀਂ ਕੌਮ ਗਿਣੀ ਜਾਂਦੀ ਹੈ ਜੀ। ਨਾ ਇਹ ਕਿਸੇ ਦੇ ਵਿੱਚ ਮਤਲਬ ਕਿ ਚਲੋ ਸਾਡੀਆਂ ਅਲੱਗ-ਅਲੱਗ ਕਾਸਟਾਂ ਦੇ ਵਿੱਚ ਵੰਡਿਆ ਪਿਆ ਸਾਨੂੰ, ਉਹ ਵੱਖਰੀ ਗੱਲ ਆ। ਸਾਡੀ ਜਿਹੜੀ ਇੱਕ ਲਾਈਨ ਇੱਕ ਵੱਖਰੀ ਲਾਈਨ ਆ ਜੀ। ਸਾਡੀ ਗੱਡੀ ਦੇ ਵਿੱਚ ਹਿੰਦੂ ਸਿੱਖ ਸਾਰੇ ਹੀ ਬਹਿੰਦੇ ਆ ਜੀ, ਤਾਂ ਹਰੇਕ ਕੌਮ ਦਾ ਸਾਡੇ ਨਾਲ ਬੰਦਾ ਵਿਚਰਦਾ ਆ, ਹੈ ਨਾ। ਤਾਂ ਕਈ ਵਾਰੀ ਆਪਾਂ ਇੱਥੋਂ ਸਵਾਰੀ ਵੀ ਚੱਕ ਕੇ ਹਿਮਾਚਲ ਛੱਡਣ ਜਾਈਦੀ ਹੈ ਜੀ। ਅਸੀਂ ਤਾਂ ਉਹਨਾਂ ਨਾਲ ਕੋਈ ਵੀ ਇੱਦਾਂ ਦਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਵਿਰੋਧ ਨਹੀਂ ਕਰੀਦਾ। ਹੁਣ ਸਾਡੇ ਪੰਜਾਬ ਦੇ ਵਿੱਚ ਕੀ ਖਾਸੀਅਤ ਆ ਕਿ ਇਹ ਵੱਡਾ ਆ, ਇਹਦਾ ਦਿਲ ਵੱਡਾ ਆ। ਸਾਡੇ ਪੰਜਾਬ ਦੇ ਵਿੱਚ ਜਗ੍ਹਾ ਜਿੱਥੇ ਤੁਸੀਂ ਮਰਜ਼ੀ ਲੈ ਲਓ। ਹਿਮਾਚਲ ਵਾਲਿਆਂ ਨੂੰ ਕਹੋ ਕਿ ਅੱਜ ਜਗ੍ਹਾ ਲੈ ਲਓ ਇੱਥੋਂ, ਹੁਸ਼ਿਆਰਪੁਰ ਆ ਕੇ ਜਗ੍ਹਾ ਲੈ ਲਓ, ਕਿਸੇ ਨੇ ਨਾ ਕਰਨੀ ਨਹੀਂ ਉਹਨਾਂ ਨੂੰ। ਸਾਨੂੰ ਤਾਂ ਇਹ ਗੇਟ ਨਹੀਂ ਟੱਪਣ ਦੇਣਾ ਜੇ ਆਪਾਂ ਜੇ ਜਗ੍ਹਾ ਦੀ ਗੱਲ ਕਰੀਏ ਤਾਂ। ਫੇਰ ਸਾਡੇ ਨਾਲ ਇੰਨਾ ਵਿਤਕਰਾ ਕਿਉਂ ਕਰਦੇ ਆ ਜੀ? ਸਾਡੇ ਪੰਜਾਬੀਆਂ ਨੂੰ ਇੰਨਾ ਕਿਉਂ ਤੰਗ ਕਰਦੇ ਆ? ਕਿਸ ਗੱਲੋਂ ਤੰਗ ਕਰਦੇ ਆ ਸਾਨੂੰ ਜੀ?
ਕੋਈ ਵੀ ਮਸਲਾ ਆ, ਕੋਈ ਬਹਿ ਕੇ ਸੁਲਝਾ ਵੀ ਹੋ ਸਕਦਾ ਆ। ਇਹ ਤਾਂ ਨਹੀਂ ਆ ਕਿ ਅਸੀਂ ਜਾਂਦੇ ਹੀ ਉੱਥੇ ਕਿਰਪਾਨਾਂ ਕੱਢ ਲਈਆਂ ਤਾਂ ਆਪਾਂ ਜਾ ਕੇ ਉਹਨਾਂ ਨੂੰ ਮਾਰਨ ਵੱਢਣ ਲੱਗ ਪਏ। ਕੋਈ ਇੰਨਾ ਬੇਵਕੂਫ ਨਹੀਂ ਹੁੰਦਾ ਜੀ ਕਿ ਜਾ ਕੇ ਉੱਥੇ ਮਾਰਨ ਕੁੱਟਣ ਲੱਗ ਪਵੇ। ਤਾਂ ਤੁਸੀਂ ਹੁਣ ਜਿੱਦਾਂ ਫਗਵਾੜੇ ਦਾ ਮੁੰਡਾ ਪਿੱਛੇ ਜਿਹੇ ਧਰਮਸ਼ਾਲਾ ਮਾਰਿਆ, ਕੀ ਉਸ ਬੱਚੇ ਦੀ ਗਲਤੀ ਸੀਗੀ ਜੀ? ਇਹੀ ਸੀਗਾ ਜੀ ਕਿ ਉਹਦੇ ਚਾਹ ਪੀਂਦਾ ਪਿਆ ਸੀ ਧਰਮਸ਼ਾਲਾ ਉੱਥੇ, ਕਿ ਜਿੱਦਾਂ ਉਹ ਕਹਿੰਦੇ ਜੀ ਸ਼ਰਾਬ, ਔਰ ਸ਼ਰਾਬ ਦਾ ਟਾਈਮ ਵੀ ਕੋਈ ਰਾਤ ਦਾ ਹੁੰਦਾ ਆ, ਸਵੇਰੇ ਤੜਕੇ ਦਾ ਤਾਂ ਟਾਈਮ ਨਹੀਂ ਹੁੰਦਾ। ਸਵੇਰੇ 6-7 ਵਜੇ ਉਹਨੂੰ ਮਾਰਿਆ। ਇੰਨੇ ਵਜੇ ਕੌਣ ਸ਼ਰਾਬ ਪੀ ਕੇ ਉੱਥੇ ਜੀ ਹੰਗਾਮਾ ਕਰਦਾ? ਚਲੋ ਜੇ ਹੰਗਾਮਾ ਕੀਤਾ ਵੀ ਆ ਉਹਨੇ, ਉਹਦੇ ਦੋ ਚਾਰ ਥੱਪੜ ਮਾਰੋ, ਪੁਲਿਸ ਨੂੰ ਬੁਲਾਓ, ਉਹਨੂੰ ਫੜਾ ਦਿਓ। ਜਾਨੋਂ ਮਾਰਨ ਦੇ ਨਾਲ ਕਿੰਨਾ ਕੁ ਜ਼ਿਆਦਾ ਤੁਹਾਡੇ ਵਿੱਚ ਜ਼ਹਿਰ ਘੁਲਿਆ ਪਿਆ ਪੰਜਾਬੀਆਂ ਦੇ ਲਈ ਕਿ ਜਰਾ ਤੁਸੀਂ ਸਾਡੇ ਨਾਲ ਰੋਡ ਤੇ ਕੱਢਣ ਦੇ ਆ। ਜੇ ਇਸ ਹਿਸਾਬ ਨਾਲ ਤੁਸੀਂ ਚੱਲੋਗੇ ਤਾਂ ਆਉਣ ਵਾਲੇ ਟਾਈਮ ਤੇ ਇਹ ਜਿਹੜੀ ਚੰਗਾਰੀ ਆ, ਇਹ ਅੱਗ ਬਣ ਕੇ ਭੜਕੂਗੀ। ਕੱਲ੍ਹ ਨੂੰ ਤੁਹਾਡੇ ਵੀ ਇੱਥੇ ਬੰਦੇ ਸ਼ਹਿਰਾਂ ਦੇ ਵਿੱਚ ਕੰਮ ਕਰਦੇ ਆ, ਪੈਟਰੋਲ ਪੰਪਾਂ ਤੇ, ਠੇਕਿਆਂ ਤੇ ਕੰਮ ਕਰਦੇ ਆ। ਅਸੀਂ ਤਾਂ ਨਹੀਂ ਅੱਜ ਤੱਕ ਕਦੀ ਉਹਨਾਂ ਵੱਲ ਘੂਰੀ ਵੱਟ ਕੇ ਦੇਖਿਆ, ਨਾ ਹੀ ਉਹਨਾਂ ਦੇ ਨਾਲ ਅਸੀਂ ਕਿਤੇ ਇੱਦਾਂ ਕਹੀਦਾ, "ਭਾਜੀ ਆਹ ਤੇਲ ਪਾ ਦਿਓ ਜੀ, ਇੱਦਾਂ ਇੰਨਾ ਪਾ ਦਿਓ ਤੇਲ ਜੀ।" ਅਸੀਂ ਤਾਂ ਅੱਜ ਤੱਕ ਕਦੀ ਕਿਹਾ ਨਹੀਂ ਉਹਨਾਂ ਨੂੰ ਕਿ ਗਲਤ ਲੈਂਗੁਏਜ ਬੋਲੀ ਨਹੀਂ। ਸਾਡੇ ਨਾਲ ਹੀ ਤੁਹਾਡੀ ਕਿਉਂ ਇੱਦਾਂ ਹੁੰਦਾ ਆ? ਅਸੀਂ ਤਾਂ ਨਹੀਂ ਕਦੀ ਸੁਣਿਆ ਕਿ ਕਿਤੇ ਦਿੱਲੀ ਦੇ ਤੁਹਾਡੇ ਨਾਲ ਡਰਾਈਵਰ ਲੜ ਪਿਆ ਜਾਂ ਕਿ ਕਿਤੇ ਦਾ, ਪੰਜਾਬ ਦਾ ਹੀ ਤੁਹਾਨੂੰ ਡਰਾਈਵਰ ਚੁੱਭਦਾ ਅੱਖਾਂ ਦੇ ਵਿੱਚ। ਇਹ ਕੀ ਗੱਲ ਆ ਜੀ? ਬਾਕੀ ਜਿਹਨੇ ਥੱਪੜ ਮਾਰਿਆ ਆ, ਉਹਨਾਂ ਦੇ ਨਾਲ ਜਾਣੋ ਤੁਸੀਂ। ਤੁਸੀਂ ਸਾਡੀ ਡਰਾਈਵਰੀ ਲਾਈਨ ਦੇ ਵਿੱਚ ਨਾ ਜਿੱਦਾਂ ਇਸ ਚੀਜ਼ ਨੂੰ ਜਿੱਦਾਂ ਇਨਵੋਲਵ ਕਰੋ। ਅਸੀਂ ਤਾਂ ਸਮਾਂ ਕਿ ਤੁਹਾਨੂੰ ਤਾਂ ਸਾਡਾ ਸ਼ੁਕਰੀਆ ਅਦਾ ਕਰਨਾ ਚਾਹੀਦਾ ਆ। ਅਸੀਂ ਤੁਹਾਨੂੰ ਹੋਟਲਾਂ ਦੇ ਵੀ ਪੈਸੇ ਦੇਈਦੇ ਆ, ਤੁਹਾਨੂੰ ਦੁਕਾਨਾਂ ਤੇ ਵੀ ਪੈਸੇ ਦੇਈਦੇ ਆ, ਤੁਹਾਨੂੰ ਆਪਾਂ ਪੈਟਰੋਲ ਪੰਪਾਂ ਤੇ ਵੀ ਪੈਸੇ ਦੇਈਦੇ ਆ, ਤੁਹਾਨੂੰ ਪਾਰਕਿੰਗ ਦੇ ਵੀ ਪੈਸੇ ਦੇਈਦੇ ਆ। ਅਸੀਂ ਤਾਂ ਤੁਹਾਡਾ ਰਿਜ਼ਕ ਰੋਟੀ ਪਾਲਦੇ ਆ ਜੀ। ਤੁਸੀਂ ਸਾਨੂੰ ਉੱਤੋਂ ਜੁੱਤੀਆਂ ਸਾਡੇ ਮਾਰੋ, ਉੱਤੋਂ ਅਸੀਂ ਤੁਹਾਡੇ ਕੋਲ ਘੁੰਮਣ ਆਈਏ। ਇਹ ਕਿਹੜੀ ਕਿਤਾਬ ਦੇ ਵਿੱਚ ਲਿਖਿਆ ਪਿਆ, ਤੁਸੀਂ ਦੱਸੋ? ਇੰਨਾ ਹੀ ਕਹਿੰਦਾ ਹੋਇਆ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਸਾਡੀ ਜਿਹੜੀ ਆਵਾਜ਼ ਤੁਸੀਂ ਇਹਨਾਂ ਤੱਕ ਸ਼ਾਇਦ ਪਹੁੰਚ ਜਾਵੇ ਤਾਂ ਸ਼ਾਇਦ ਕੋਈ ਨਾ ਕੋਈ ਤਾਂ ਸੁਣ ਕੇ ਸ਼ਾਇਦ ਕਹੂਗਾ ਕਿ ਸਾਨੂੰ ਕੀ ਇਹ ਸਹੀ ਕਹਿੰਦੇ ਪਏ ਆ। ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਿਰੋਧ ਨਹੀਂ ਹੈਗਾ। ਤੁਸੀਂ ਟੈਕਸੀ ਲਾਈਨ ਨੂੰ ਨਾ ਡਿਸਟਰਬ ਕਰੋ। ਜਿਹੜੀ ਗੱਲਬਾਤ ਆ ਤੁਸੀਂ ਸਰਕਾਰਾਂ ਦੇ ਮੂਹਰੇ ਰੱਖੋ ਤਾਂ ਸਾਡੀਆਂ ਸਰਕਾਰਾਂ ਤੁਹਾਡੇ ਨਾਲ ਕਰਨ ਗੱਲ, ਤਾਂ ਨਿਬੇੜਾ ਹੋ ਸਕਦਾ ਜੀ। ਤਾਂ ਸਾਨੂੰ ਨਾ ਤੁਸੀਂ ਡਿਸਟਰਬ ਕਰੋ ਜੀ। ਠੀਕ ਹੈ ਜੀ, ਧੰਨਵਾਦ।